Hello guys, welcome to our YouTube channel. Guys, ਇਸ ਚੈਨਲ ਤੇ ਤੁਹਾਨੂੰ ਪੰਜਾਬੀ ਪੇਪਰ A ਦੀ ਤਿਆਰੀ ਕਰਵਾਈ ਜਾਂਦੀ ਹੈ। ਤਾਂ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਾਂਗੇ। ਅੱਜ ਦੀ ਇਸ ਵੀਡੀਓਜ਼ ਦੇ ਵਿੱਚ ਗਾਇਜ਼, ਮੈਂ ਤੁਹਾਨੂੰ ਸਿਲੇਬਸ ਵਾਈਜ਼ ਦੱਸਾਂਗੀ ਕਿ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਆਪਣੇ ਜੋ ਨੰਬਰ ਹੈ ਉਹ ਕਿਸ ਤਰ੍ਹਾਂ ਕਿਹੜੇ ਟੌਪਿਕ ਦੇ ਵਿੱਚੋਂ ਕਿੰਨੇ ਨੰਬਰਾਂ ਦਾ ਐਗਜ਼ਾਮ ਆਏਗਾ। ਠੀਕ ਹੈ, ਤਾਂ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੇਖੋ ਗਾਈਜ਼, ਆਪਣੇ ਪੰਜਾਬੀ ਪੇਪਰ A ਦੇ ਵਿੱਚ ਇੱਕ ਤਾਂ ਸਾਹਿਤ ਨਾਲ ਰਿਲੇਟਡ ਕੁਐਸਚਨਸ ਨੇ ਤੇ ਦੂਸਰੇ ਗ੍ਰਾਮਰ ਪੋਰਸ਼ਨ ਆ ਜਾਂਦਾ, ਗ੍ਰਾਮਰ ਨਾਲ ਰਿਲੇਟਡ ਕੁਐਸਚਨ ਨੇ। ਤਾਂ ਮੇਰੇ ਅਕੋਰਡਿੰਗ ਦੋਨਾਂ ਦੇ ਵਿੱਚ 50-50 ਮਾਰਕਸ ਜਾਣਗੇ। ਠੀਕ ਹੈ, 50 ਮਾਰਕਸ ਹੀ ਉਹ ਆਪਣੇ ਸਾਹਿਤਕ ਰਚਨਾ, ਮਤਲਬ ਗੁਰਮਤਿ ਕਾਵਿ, ਆਧੁਨਿਕ ਪੰਜਾਬੀ ਕਵਿਤਾ, ਠੀਕ ਹੈ, ਜਿਵੇਂ ਗੁਰਮਤਿ ਕਾਵਿ, ਆਧੁਨਿਕ ਪੰਜਾਬੀ ਕਵਿਤਾ, ਵਾਰਤਕ ਭਾਗ ਤੇ ਕਹਾਣੀ ਭਾਗ ਨੂੰ ਦੇਣਗੇ। ਤੇ ਇਸ ਤੋਂ ਬਾਅਦ 50 ਮਾਰਕਸ ਦਾ ਹੀ ਜਿਹੜਾ ਐਗਜ਼ਾਮ ਆ ਉਹ ਆਪਣੇ ਗ੍ਰਾਮਰ ਦੇ ਟੌਪਿਕਸ ਦੇ ਵਿੱਚੋਂ ਡਿਜ਼ਾਈਨ ਹੋਏਗਾ, ਜਿਵੇਂ ਭਾਸ਼ਾ ਤੇ ਉਪਭਾਸ਼ਾ ਵਾਲਾ ਟੌਪਿਕ, ਠੀਕ ਹੈ। ਇਸ ਤੋਂ ਬਾਅਦ ਲਿਪੀ, ਗੁਰਮੁਖੀ ਲਿਪੀ ਦਾ, ਫਿਰ ਧੁਨੀ ਬੋਧ, ਸ਼ਬਦ ਬੋਧ, ਫਿਰ ਸ਼ਬਦ ਦੀ ਪਰਿਭਾਸ਼ਾ, ਕਿਸਮਾਂ, ਵਰਗੀਕਰਨ ਤੇ ਸ਼ਬਦ ਬਣਤਰ ਤੇ ਸ਼ਬਦ ਰਚਨਾ, ਇਹ ਸ਼ਬਦ ਦਾ ਹੀ ਉਪ ਟੌਪਿਕ ਹੈ। ਠੀਕ ਹੈ, ਇਸ ਤੋਂ ਬਾਅਦ ਵਾਕ ਬੋਧ ਜੀ, ਫਿਰ ਅਰਥਬੋਧ, then ਕੁਝ ਫਿਰ ਫੁੱਟਕਲ ਟੌਪਿਕ ਨੇ, ਜਿਵੇਂ ਲਿੰਗ, ਵਚਨ, ਪੁਰਖ, ਕਾਲ, ਵਾਚ, ਕਿਰਿਆ। ਤੇ ਇਸ ਤੋਂ ਬਾਅਦ ਇੱਕ ਬਹੁਤ ਹੀ ਮੇਨ ਟੌਪਿਕ ਕੀ ਆ ਜਾਂਦਾ, ਮੁਹਾਵਰੇ ਤੇ ਅਖੌਤਾਂ ਆ ਜਾਂਦੀਆਂ, ਫਿਰ ਪੰਜਾਬੀ ਸ਼ਬਦ ਜੋੜ। ਇਹਦੇ ਵਿੱਚੋਂ 50 ਨੰਬਰਾਂ ਦਾ ਜੋ ਐਗਜ਼ਾਮ ਆ ਉਹ ਆਏਗਾ। ਤਾਂ ਹੁਣ ਆਪਾਂ ਵਨ ਬਾਏ ਵਨ ਡਿਸਕਸ ਕਰਦੇ ਹਾਂ ਵੀ ਕਿਸ ਤਰ੍ਹਾਂ ਹੋ ਸਕਦਾ ਗਾ। ਤੇ ਇਸ ਤੋਂ ਬਾਅਦ ਜਿਵੇਂ ਹੁਣ ਆਪਾਂ ਇਸ ਗੁਰਮਤਿ ਕਾਵਿ, ਆਧੁਨਿਕ ਕਾਵਿ ਜਾਂ ਸਾਹਿਤ ਦੇ ਵਿੱਚੋਂ 50 ਨੰਬਰ ਦਾ ਮਾਰਕਸ ਉਹ ਕਰਨਾ, ਤਾਂ ਮੇਰੇ ਅਕੋਰਡਿੰਗ ਗੁਰਮਤਿ ਕਾਵਿ ਦੇ ਜੋ ਪਹਿਲੇ ਤਿੰਨ ਕਵੀ ਨੇ, ਠੀਕ ਹੈ, ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ ਤੇ ਗੁਰੂ ਅਰਜਨ ਦੇਵ ਜੀ, ਠੀਕ ਹੈ, ਇਹਨਾਂ ਦੇ ਵਿੱਚੋਂ 10 ਨੰਬਰ ਦਾ ਐਗਜ਼ਾਮ ਡਿਜ਼ਾਈਨ ਹੋਏਗਾ। ਠੀਕ ਹੈ, ਇੱਥੋਂ ਤੱਕ ਟੌਪਿਕ ਦੇ ਵਿੱਚ 10 ਨੰਬਰ ਦਾ ਐਗਜ਼ਾਮ ਆਏਗਾ। ਫਿਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਭਾਈ ਗੁਰਦਾਸ ਜੀ, ਇਹਦੇ ਵਿੱਚੋਂ ਵੀ 10 ਨੰਬਰ ਦਾ ਐਗਜ਼ਾਮ ਹੋਏਗਾ। ਆਧੁਨਿਕ ਪੰਜਾਬੀ ਕਵਿਤਾ ਦੇ ਤਿੰਨੇ ਕਵੀਆਂ ਦੇ ਵਿੱਚੋਂ 10 ਨੰਬਰ ਦਾ ਐਗਜ਼ਾਮ ਆਏਗਾ। ਠੀਕ ਹੈ, ਫਿਰ ਜੀ ਵਾਰਤਕ ਭਾਗ ਦੇ ਵਿੱਚ ਵੀ 10 ਨੰਬਰ ਦਾ ਹੋਏਗਾ। ਠੀਕ ਹੈ, ਇਸ ਤੋਂ ਬਾਅਦ ਕਹਾਣੀ ਭਾਗ ਦੇ ਵਿੱਚ ਵੀ 10 ਨੰਬਰ ਦਾ ਹੋਏਗਾ। ਤਾਂ ਇਸ ਨੂੰ ਅੱਗੇ ਦੇਖਦੇ ਹਾਂ ਜੀ ਆਪਾਂ। ਹੁਣ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿੱਚੋਂ ਮੇਰੇ ਅਕੋਰਡਿੰਗ ਤਿੰਨ ਕੁਐਸਚਨ ਆਉਣਗੇ।
ਠੀਕ ਹੈ, ਇਹਨਾਂ ਦੇ ਵਿੱਚੋਂ ਕੀ ਹੋ ਸਕਦਾ? ਪਹਿਲਾ ਕੁਐਸਚਨ ਹੋਏਗਾ ਜੋ ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ ਦੇ ਮੁੱਢਲੇ ਜੀਵਨ ਨਾਲ ਰਿਲੇਟਡ ਹੋਏਗਾ। ਠੀਕ ਹੈ, ਦੂਸਰਾ ਕੁਐਸਚਨ ਹੋ ਸਕਦਾ ਹੈ ਉਹਨਾਂ ਦੀਆਂ ਕੋਈ ਰਚਨਾਵਾਂ ਦੇ ਵਿੱਚੋਂ ਪੁੱਛ ਲੈਣ, ਤੇ ਤੀਸਰਾ ਕੁਐਸਚਨ ਇਹਨਾਂ ਦੀਆਂ ਜੋ ਚੈਪਟਰ ਦੇ ਵਿੱਚ ਰਚਨਾਵਾਂ ਦਿੱਤੀਆਂ ਹੋਈਆਂ ਨੇ, ਠੀਕ ਹੈ, ਬੁੱਕ ਦੇ ਵਿੱਚ, PSB book ਦੇ ਵਿੱਚ ਜੋ ਵੀ ਇਹਨਾਂ ਦੀਆਂ ਰਚਨਾਵਾਂ ਦਿੱਤੀਆਂ ਗਈਆਂ ਹੋਣ, ਜਿਵੇਂ ਗਗਨ ਮੈਂ ਥਾਲ, ਠੀਕ ਹੈ, ਉਹਦੇ ਵਿੱਚੋਂ ਕੀ ਹੈਗਾ ਕੁਐਸਚਨ ਆ ਸਕਦਾ। ਠੀਕ ਹੈ, ਤਾਂ ਤੁਸੀਂ ਇਸ ਤਰ੍ਹਾਂ ਪੜ੍ਹਨਾ। ਫਿਰ ਇਸ ਤੋਂ ਬਾਅਦ ਆ ਜਾਂਦਾ ਜੀ ਸ਼੍ਰੀ ਗੁਰੂ ਅਮਰਦਾਸ ਜੀ। ਸ਼੍ਰੀ ਗੁਰੂ ਅਮਰਦਾਸ ਜੀ ਦੇ ਵਿੱਚੋਂ ਵੀ ਮੇਰੇ ਅਕੋਰਡਿੰਗ 3 ਪ੍ਰਸ਼ਨ ਪੁੱਛਣਗੇ। ਠੀਕ ਹੈ, ਫਿਰ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਵਿੱਚੋਂ ਵੀ 3 ਪ੍ਰਸ਼ਨ, ਇੱਕ ਪ੍ਰਸ਼ਨ ਹੈ ਜੋ ਉਹ ਐਕਸਟਰਨਲ ਜਾਏਗਾ। ਠੀਕ ਹੈ, ਐਕਸਟਰਨਲ ਮੈਂ ਤੁਹਾਨੂੰ ਲਾਸਟ 'ਤੇ ਦੱਸਾਂਗੀ ਵੀ ਕੀ ਹੋ ਸਕਦਾ ਐਕਸਟਰਨਲ ਦੇ ਵਿੱਚ। ਠੀਕ ਹੈ, ਫਿਰ ਆ ਜਾਂਦਾ ਜੀ ਵੀਰ ਕਾਵਿ ਨਾਲ ਰਿਲੇਟਡ। ਵੈਸੇ ਭਾਈ ਗੁਰਦਾਸ ਜੀ ਵੀਰ ਕਾਵਿ ਦੇ ਵਿੱਚ ਤਾਂ ਨਹੀਂ ਆਉਂਦੇ, ਬਟ ਫਿਰ ਵੀ ਇਹ ਇੰਪੋਰਟੈਂਟ ਨੇ। ਠੀਕ ਹੈ, ਅਤੇ ਇਸ ਤੋਂ ਬਾਅਦ ਮੇਰੇ ਅਕੋਰਡਿੰਗ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ 'ਚੋਂ 5 ਕੁਐਸਚਨ ਆਉਣਗੇ ਅਤੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਵੀ 5 ਕੁਐਸਚਨ ਲਾਜ਼ਮੀ ਬਣਨਗੇ। ਠੀਕ ਹੈ ਜੀ, ਤਾਂ ਇਸ ਤਰ੍ਹਾਂ ਤੁਸੀਂ ਦੇਖਣਾ। ਇਸ ਲਈ ਗੁਰੂ ਗੋਬਿੰਦ ਸਿੰਘ ਜੀ ਦੀ ਜੋ ਚੰਡੀ ਦੀ ਵਾਰ ਹੈ ਉਹ ਬਹੁਤ ਇੰਪੋਰਟੈਂਟ ਬਣ ਜਾਂਦੀ ਹੈ ਇੱਥੇ, ਤਾਂ ਉਹਦੇ ਸ਼ਬਦਾਰਥ, ਠੀਕ ਹੈ, ਉਹਨਾਂ ਨੂੰ ਧਿਆਨ ਨਾਲ ਵੇਖ ਲੈਣਾ। ਗੁਰੂ ਗੋਬਿੰਦ ਸਿੰਘ ਜੀ ਦੀਆਂ ਰਚਨਾਵਾਂ, ਗੁਰੂ ਗੋਬਿੰਦ ਸਿੰਘ ਜੀ ਦੇ ਮੁੱਢਲਾ ਜੀਵਨ, ਉਹਨਾਂ ਦੀਆਂ ਲੜਾਈਆਂ ਵਗੈਰਾ ਜਾਂ ਉਹਨਾਂ ਦੇ ਜੀਵਨ ਨਾਲ ਰਿਲੇਟਡ ਕੁਐਸਚਨਸ 100% ਇਹਨਾਂ 'ਤੇ ਜ਼ਿਆਦਾ ਫੋਕਸ ਕਰਨਾ। ਇਸ ਤੋਂ ਬਾਅਦ ਨੈਕਸਟ ਆ ਜਾਂਦਾ ਜੀ ਆਧੁਨਿਕ ਪੰਜਾਬੀ ਕਵਿਤਾ। ਆਧੁਨਿਕ ਪੰਜਾਬੀ ਕਵਿਤਾ ਦੇ ਵਿੱਚ ਭਾਈ ਵੀਰ ਸਿੰਘ ਦੇ ਵਿੱਚੋਂ 3 ਕੁਐਸਚਨ ਬਣਨਗੇ, ਠੀਕ ਹੈ, ਮੇਰੇ ਅਕੋਰਡਿੰਗ। ਇਸ ਤੋਂ ਬਾਅਦ ਪ੍ਰੋਫੈਸਰ ਪੂਰਨ ਸਿੰਘ ਦੇ ਵਿੱਚੋਂ ਵੀ 3 ਕੁਐਸਚਨ, ਸੁਰਜੀਤ ਪਾਤਰ ਦੇ ਵਿੱਚੋਂ ਵੀ 3 ਕੁਐਸਚਨ ਅਤੇ ਇੱਕ ਕੁਐਸਚਨ ਐਕਸਟਰਨਲ ਜਾਏਗਾ। ਠੀਕ ਹੈ, ਇਸ ਤੋਂ ਬਾਅਦ ਹੈ ਜੀ ਵਾਰਤਕ ਭਾਗ ਦੇ ਵਿੱਚ 10 ਕੁਐਸਚਨ ਆਉਣਗੇ। ਠੀਕ ਹੈ, ਪ੍ਰਿੰਸੀਪਲ ਤੇਜਾ ਸਿੰਘ ਦੇ 3, ਬਲਰਾਜ ਸਾਹਨੀ ਦੇ 3 ਅਤੇ ਡਾਕਟਰ ਨਰਿੰਦਰ ਸਿੰਘ ਕਪੂਰ ਦੇ 3 ਅਤੇ ਇੱਕ ਇਹ ਕੋਈ ਪੰਜਾਬ GK ਜਾਂ ਫਿਰ ਮੈਂ ਤੁਹਾਨੂੰ ਦੱਸਾਂਗੀ ਵੀ ਕਿਹੜੇ ਟੋਪਿਕ ਕਵਰ ਕਰ ਸਕਦੇ ਇਹ ਐਕਸਟਰਨਲ ਦੇ ਵਿੱਚ। ਤਾਂ ਵਾਰਤਕ ਭਾਗ ਦੇ ਵਿੱਚ ਦੇਖਣਾ ਤੁਸੀਂ, ਠੀਕ ਹੈ, ਕਿਹੜੇ ਕਿਹੜੇ ਹੋ ਸਕਦੇ ਨੇ। ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ ਵੀ ਪਹਿਲੇ ਕੁਐਸਚਨ ਤਾਂ ਸਾਰੇ ਉਹਨਾਂ ਦੇ ਮੁੱਢਲੇ ਜੀਵਨ ਨਾਲ ਰਿਲੇਟਡ ਹੋ ਸਕਦੇ ਨੇ। ਠੀਕ ਹੈ, ਇਸ ਤੋਂ ਬਾਅਦ ਦੂਸਰਾ ਕੁਐਸਚਨ ਉਹਨਾਂ ਦੀਆਂ ਰਚਨਾਵਾਂ ਨਾਲ ਰਿਲੇਟਡ ਹੋ ਸਕਦਾ। ਠੀਕ ਹੈ ਜੀ, ਤੀਸਰਾ ਕੁਐਸਚਨ ਇਹ ਕੋਈ ਚੈਪਟਰ ਦੇ ਵਿੱਚੋਂ ਪੁੱਛ ਸਕਦੇ ਨੇ। ਠੀਕ ਹੈ, ਉਹਨਾਂ ਦੀ ਜੋ ਆਪਣੇ PSB ਦੀ ਬੁੱਕ ਦੇ ਵਿੱਚ ਜੋ ਵੀ ਉਹਨਾਂ ਦੀ ਰਚਨਾ ਦਿੱਤੀ ਗਈ ਹੈ ਉਹਦੇ ਵਿੱਚ ਜਾ ਕੇ ਕੋਈ ਉੱਥੋਂ ਡੀਪ ਕੁਐਸਚਨ ਪੁੱਛ ਸਕਦੇ ਨੇ। ਠੀਕ ਹੈ ਜੀ, ਅੱਗੇ ਹੈਗਾ ਜੀ ਕਹਾਣੀ ਭਾਗ। ਠੀਕ ਹੈ, ਕਹਾਣੀ ਭਾਗ ਦੇ ਵਿੱਚੋਂ ਵੀ 10 ਨੰਬਰ ਦਾ ਐਗਜ਼ਾਮ ਜਾਏਗਾ। ਠੀਕ ਹੈ, 3 ਸੁਜਾਨ ਸਿੰਘ ਨਾਲ ਰਿਲੇਟਡ, ਫਿਰ 3 ਕੁਲਵੰਤ ਸਿੰਘ ਵਿਰਕ ਦੇ ਅਤੇ 3 ਵਰਿਆਮ ਸੰਧੂ ਦੇ ਅਤੇ ਇੱਕ ਐਕਸਟਰਨਲ ਜਾਏਗਾ। ਹੁਣ ਜਿਹੜੇ ਇਹ 4 ਕੁਐਸਚਨ ਐਕਸਟਰਨਲ ਗਏ ਨੇ, ਠੀਕ ਹੈ, 1, ਵੇਟ, 1, 2, 3 ਤੇ 4। ਇਹਨਾਂ ਦੇ ਵਿੱਚ ਕੀ ਹੋ ਸਕਦਾ? ਇਹਨਾਂ ਦੇ ਵਿੱਚ ਪੰਜਾਬ ਦੀ ਸਟੈਟਿਕ ਜੀਕੇ ਨਾਲ ਰਿਲੇਟਡ ਕੁਐਸਚਨ ਪੁੱਛ ਸਕਦੇ ਨੇ, ਜਾਂ ਹੁਣ ਕਰੰਟ ਦੇ ਵਿੱਚ ਜੂਨ ਮਹੀਨੇ ਦੇ ਜਾਂ ਇਸ ਤੋਂ ਪਿਛਲੇ ਵੀ ਡੇਜ਼ ਐਂਡ ਡੇਟ ਬਾਰੇ ਕੋਈ ਕੁਐਸਚਨ ਪੁੱਛ ਸਕਦੇ ਨੇ, ਠੀਕ ਹੈ। ਅਤੇ ਇਸ ਤੋਂ ਬਾਅਦ ਕਰੰਟ ਅਫੇਅਰ ਨਾਲ ਕੋਈ ਕੁਐਸਚਨ ਆ ਸਕਦਾ, ਕੋਈ ਅਵਾਰਡ ਮਿਲਿਆ, ਠੀਕ ਹੈ, ਕੋਈ ਅਵਾਰਡ, ਠੀਕ ਹੈ, ਜਾਂ ਕਹਾਣੀਕਾਰ ਨਿਊ, ਅਤੇ ਉਹਦੇ ਨਾਲ ਰਿਲੇਟਡ ਇਹ ਚਾਰੇ ਕੁਐਸਚਨ ਅਕੋਰਡਿੰਗ ਟੂ ਮੀ ਜਾ ਸਕਦੇ ਨੇ। ਤਾਂ ਇਸ ਢੰਗ ਨਾਲ ਤੁਸੀਂ ਆਪਣਾ ਸਾਹਿਤ ਦਾ 50 ਨੰਬਰ ਦਾ ਐਗਜ਼ਾਮ ਰੈਡੀ ਕਰਨਾ, ਠੀਕ ਹੈ ਜੀ। ਇਸ ਤੋਂ ਬਾਅਦ ਹੁਣ ਆਪਾਂ ਦੇਖਦੇ ਆਂਗੇ ਗ੍ਰਾਮਰ ਦਾ ਪੋਰਸ਼ਨ। ਗ੍ਰਾਮਰ ਦੇ ਪੋਰਸ਼ਨ ਦੇ ਵਿੱਚ ਪਹਿਲਾ ਟੌਪਿਕ ਆ ਜਾਂਦਾ ਜੀ ਭਾਸ਼ਾ ਤੇ ਉਪਭਾਸ਼ਾ, ਠੀਕ ਹੈ। ਅਤੇ ਇੱਥੇ ਆਪਾਂ ਟੋਟਲ 50 ਮਾਰਕਸ ਦਾ ਜਾਣਾ, ਤਾਂ ਭਾਸ਼ਾ ਦੇ ਉਪਭਾਸ਼ਾ ਦੇ ਵਿੱਚੋਂ ਕਿੰਨੇ ਮਾਰਕਸ ਦਾ ਜਾ ਸਕਦਾ? 5 ਮਾਰਕਸ ਦਾ। ਫਿਰ ਲਿਪੀ ਤੇ ਗੁਰਮੁਖੀ ਲਿਪੀ ਦੇ ਵਿੱਚ 5 ਮਾਰਕਸ ਦਾ, ਧੁਨੀ ਬੋਧ ਦੇ ਵਿੱਚੋਂ 5 ਮਾਰਕਸ ਦਾ, ਸ਼ਬਦ ਬੋਧ, ਠੀਕ ਹੈ, 5 ਮਾਰਕਸ ਦਾ। ਇਸ ਤੋਂ ਬਾਅਦ ਹੈ ਜੀ ਸ਼ਬਦ ਦੀ ਪਰਿਭਾਸ਼ਾ, ਕਿਸਮਾਂ, ਵਰਗੀਕਰਨ, ਸ਼ਬਦ ਬਣਤਰ ਤੇ ਸ਼ਬਦ ਰਚਨਾ, ਇਹਦੇ ਵਿੱਚੋਂ ਵੀ 5 ਨੰਬਰ ਦਾ ਪੇਪਰ ਜਾ ਸਕਦਾ। ਫਿਰ ਇਸ ਤੋਂ ਬਾਅਦ ਹੈ ਜੀ ਵਾਕਬੋਧ, ਵਾਕਬੋਧ ਦੇ ਵਿੱਚੋਂ ਵੀ 5 ਨੰਬਰ ਦਾ। ਫਿਰ ਹੈ ਜੀ ਅਰਥਬੋਧ, ਠੀਕ ਹੈ, ਅਰਥਬੋਧ ਦੇ ਵਿੱਚੋਂ ਵੀ 5 ਨੰਬਰ ਦਾ। ਫਿਰ ਹੈ ਫੁੱਟਕਲ, ਠੀਕ ਹੈ, ਫੁੱਟਕਲ ਦੇ ਵਿੱਚ ਮੈਂ 6 ਟੌਪਿਕ ਰੱਖੇ ਨੇ, ਠੀਕ ਹੈ, ਇਹਦੇ ਵਿੱਚੋਂ 5 ਨੰਬਰ ਦਾ ਜਾਏਗਾ। ਇਸ ਤੋਂ ਬਾਅਦ ਮੁਹਾਵਰੇ ਤੇ ਅਖੌਤਾਂ, ਵਿਸ਼ਰਾਮ ਚਿੰਨ੍ਹ, ਇਹ ਇੰਪੋਰਟੈਂਟ ਟੌਪਿਕ ਬਣ ਜਾਂਦਾ, ਠੀਕ ਹੈ, ਇਹਦੇ ਵਿੱਚੋਂ ਵੀ 5 ਮਾਰਕਸ ਦਾ ਆ ਸਕਦਾ, ਠੀਕ ਹੈ ਜੀ। ਅੱਗੇ ਹੈ ਪੰਜਾਬੀ ਸ਼ਬਦ ਜੋੜ। ਇਹਦੇ ਵਿੱਚ ਕੇਰਾਂ ਇੱਥੇ 5 ਸ਼ੋਅ ਕੀਤਾ ਮੈਂ, ਬਟ ਮੈਂ ਲਾਸਟ 'ਤੇ ਦੱਸਾਂਗੀ ਤੁਹਾਨੂੰ ਇਹਦੇ ਵਿੱਚ ਕਿੰਨਾ ਆ ਸਕਦਾ। ਹੁਣ ਆਪਾਂ ਦੇਖਦੇ ਹਾਂ ਜੀ ਭਾਸ਼ਾ ਤੇ ਉਪਭਾਸ਼ਾ ਦੇ ਉਪ ਟੌਪਿਕ, ਠੀਕ ਹੈ। ਪਹਿਲਾ ਹੈ ਜੀ ਭਾਸ਼ਾ ਦੀ ਪਰਿਭਾਸ਼ਾ ਤੇ ਕਿਸਮਾਂ, ਠੀਕ ਹੈ, ਇਹਦੇ ਵਿੱਚੋਂ 1 ਨੰਬਰ ਦਾ ਕੁਐਸਚਨ ਆ ਸਕਦਾ ਭਾਸ਼ਾ ਦੀ ਪਰਿਭਾਸ਼ਾ ਦੇ ਨਾਲ ਰਿਲੇਟਡ, ਠੀਕ ਹੈ, ਤੇ ਉਹਦੀਆਂ ਜੋ ਵੀ ਕਿਸਮਾਂ ਨੇ ਉੱਥੇ। ਇਸ ਤੋਂ ਬਾਅਦ ਹੈ ਪੰਜਾਬੀ ਭਾਸ਼ਾ ਨਾਲ, ਜੋ ਸਪੈਸ਼ਲੀ ਪੰਜਾਬੀ ਭਾਸ਼ਾ ਦੇ ਨਾਲ ਰਿਲੇਟਡ ਕੁਐਸਚਨਸ ਆਉਂਦੇ ਨੇ, ਉਹਨਾਂ ਦੇ ਵਿੱਚੋਂ ਇੱਕ ਪ੍ਰਸ਼ਨ ਜਾ ਸਕਦਾ। ਫਿਰ ਹੈਗਾ ਜੀ ਟਕਸਾਲੀ ਪੰਜਾਬੀ, ਠੀਕ ਹੈ, ਇਹਦੇ ਵਿੱਚੋਂ ਇੱਕ ਜਾ ਸਕਦਾ ਤੇ ਪੰਜਾਬ ਦੀਆਂ ਉਪਭਾਸ਼ਾਵਾਂ ਦੇ ਵਿੱਚੋਂ 2 ਕੁਐਸਚਨ ਜਾ ਸਕਦੇ ਨੇ, ਠੀਕ ਹੈ। ਇਸ ਤਰ੍ਹਾਂ ਤੁਸੀਂ ਇਹ ਜਿਹੜਾ ਵੀ ਟੌਪਿਕ ਇੰਪੋਰਟੈਂਟ ਬਣਦਾ, ਜਿਹਦੇ ਵਿੱਚੋਂ 2 ਕੁਐਸਚਨ ਜਾ ਰਹੇ ਨੇ, ਠੀਕ ਹੈ, ਉਹ ਤੁਸੀਂ ਪੂਰੇ ਧਿਆਨ ਨਾਲ ਪ੍ਰਪੇਅਰ ਕਰਨਾ, ਠੀਕ ਹੈ। ਅੱਗੇ ਹੈ ਜੀ ਲਿਪੀ ਤੇ ਗੁਰਮੁਖੀ ਲਿਪੀ, ਇਹਦੇ ਵਿੱਚੋਂ 5 ਨੰਬਰ ਦਾ ਪੇਪਰ ਅਕੋਰਡਿੰਗ ਟੂ ਮੀ ਆਏਗਾ, ਠੀਕ ਹੈ। ਲਿਪੀ ਦੀ ਪਰਿਭਾਸ਼ਾ, ਠੀਕ ਹੈ, ਇਹਦੇ ਵਿੱਚੋਂ 2 ਕੁਐਸਚਨ ਜਾ ਸਕਦੇ ਨੇ, ਠੀਕ ਹੈ, ਜਿਵੇਂ ਹੁਣ ਸਿਰਫ ਜਿਹੜਾ ਲਿਪੀ ਨਾਲ ਰਿਲੇਟਡ ਹੈ, ਠੀਕ ਹੈ, ਲਿਪੀ ਦੇ ਵਿੱਚ ਬਹੁਤ ਸਾਰੀਆਂ ਲਿਪੀਆਂ ਆ ਜਾਂਦੀਆਂ ਨੇ, ਜਾਂ ਫਿਰ ਜਿਵੇਂ ਲਿਪੀ ਦਾ ਵਿਕਾਸ ਹੋਇਆ, ਠੀਕ ਹੈ, ਬਹੁਤ ਕੁਐਸਚਨ ਬਣ ਜਾਂਦੇ ਨੇ। ਅਤੇ ਇਸ ਤੋਂ ਬਾਅਦ ਹੈ ਜੀ ਗੁਰਮੁਖੀ ਲਿਪੀ ਦੀ ਪਰਿਭਾਸ਼ਾ। ਜੋ ਗੁਰਮੁਖੀ ਸਪੈਸ਼ਲ ਹੁਣ ਗੁਰਮੁਖੀ ਲਿਪੀ ਦਾ ਟੌਪਿਕ ਆ ਗਿਆ, ਤਾਂ ਉਹਦੇ ਵਿੱਚੋਂ 3 ਪ੍ਰਸ਼ਨ ਬਣ ਸਕਦੇ ਨੇ। ਇਸ ਤੋਂ ਬਾਅਦ ਆ ਜਾਂਦਾ ਜੀ ਧੁਨੀ ਬੋਧ। ਧੁਨੀ ਬੋਧ ਦੇ ਵਿੱਚ ਸਵਰ ਧੁਨੀਆਂ ਤੇ ਵਿਅੰਜਨ ਧੁਨੀਆਂ, ਸਵਰ ਧੁਨੀਆਂ ਨਾਲ ਰਿਲੇਟਡ ਹੁਣ ਕਿੰਨੇ ਕੁਐਸਚਨ ਨੇ, ਠੀਕ ਹੈ।
ਉੱਚੇ ਸਵਰ, ਨੀਵੇਂ ਸਵਰ, ਠੀਕ ਹੈ, ਗੋਲਾਈਦਾਰ ਸਵਰ, ਗੋਲਾਈ ਰਹਿਤ ਸਵਰ, ਠੀਕ ਹੈ, ਹਰਸਵ, ਦੀਰਘ, ਬਹੁਤ ਟਾਈਪ ਆ ਜਾਂਦੀ ਹੈ। ਤਾਂ ਉਹਦੇ ਵਿੱਚੋਂ ਮੇਰੇ ਅਕੋਰਡਿੰਗ 3 ਪ੍ਰਸ਼ਨ ਬਣ ਸਕਦੇ ਨੇ, ਠੀਕ ਹੈ ਜੀ। ਇਸ ਤੋਂ ਬਾਅਦ ਵਿਅੰਜਨ ਧੁਨੀਆਂ ਨਾਲ ਰਿਲੇਟਡ, ਠੀਕ ਹੈ, ਵਰਗ ਆ ਜਾਂਦੇ ਨੇ, ਠੀਕ ਹੈ, 8 ਪ੍ਰਕਾਰ ਦੇ, ਹੋਰ ਵੀ ਬਹੁਤ ਕੁਝ ਆਉਂਦਾ, ਉਹਦੇ ਵਿੱਚੋਂ 2 ਪ੍ਰਸ਼ਨ ਆ ਸਕਦੇ ਨੇ। ਤਾਂ ਇਸ ਤੋਂ ਬਾਅਦ ਆ ਜਾਂਦਾ ਜੀ ਸ਼ਬਦਬੋਧ। ਸ਼ਬਦਬੋਧ ਦੇ ਵਿੱਚ ਦੇਖੋ ਪਹਿਲਾਂ ਆ ਜਾਂਦੇ ਨੇਗੇ ਵਿਕਾਰੀ, ਠੀਕ ਹੈ, ਆਹ ਚਾਰੋਂ ਕੀ ਨੇ? ਵਿਕਾਰੀ, ਆਹ ਕੀ ਨੇ? ਅਵਿਕਾਰੀ। ਇਹਦੇ ਵਿੱਚੋਂ ਮੇਰੇ ਅਕੋਰਡਿੰਗ 2 ਮਾਰਕਸ ਦਾ ਬਣ ਜਾਂਦਾ, ਜਾਂ ਫਿਰ ਨੀਚੇ ਜੋ ਪੰਜਾਬੀ ਸ਼ਬਦ ਜੋੜਦੇ ਮੈਨੇ 5 ਕੁਐਸਚਨ ਕਹੇ ਸੀ, ਉਹਨਾਂ ਦੇ ਵਿੱਚੋਂ ਕੋਈ ਇੱਕ ਅੱਧਾ ਵੱਧ ਇੱਥੇ ਐਡਜਸਟ ਹੋ ਸਕਦਾ, ਠੀਕ ਹੈ। ਫਿਰ ਆ ਜਾਂਦੇ ਜੀ ਅਵਿਕਾਰੀ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ, ਇਹਦੇ ਵਿੱਚੋਂ ਵੀ 3 ਮਾਰਕਸ ਦਾ ਕੁਐਸਚਨ ਡਿਜ਼ਾਈਨ ਹੋ ਸਕਦਾ। ਇਸ ਤੋਂ ਬਾਅਦ ਆ ਜਾਂਦਾ ਜੀ ਸ਼ਬਦਾਂ ਦੀ ਪਰਿਭਾਸ਼ਾ, ਕਿਸਮਾਂ, ਠੀਕ ਹੈ, ਮੂਲ ਸ਼ਬਦ, ਧਾਤੂ ਸ਼ਬਦ, ਅਗੇਤਰ ਜਾਂ ਪਛੇਤਰ। ਮੇਰੇ ਅਕੋਰਡਿੰਗ ਮੂਲ ਸ਼ਬਦ, ਧਾਤੂ ਸ਼ਬਦ ਹੋ ਸਕਦਾ ਇੱਕ ਪ੍ਰਸ਼ਨ ਪੁੱਛ ਲੈਣ, ਠੀਕ ਹੈ, ਨਹੀਂ ਅਗੇਤਰ ਪਛੇਤਰ ਚੋਂ ਤਾਂ ਪੱਕਾ ਹੀ ਜਾਣਗੇ 2-2 ਪ੍ਰਸ਼ਨ, ਠੀਕ ਹੈ, ਅਗੇਤਰ ਪਛੇਤਰ ਦੇ 2-2 ਪ੍ਰਸ਼ਨ ਜਾ ਸਕਦੇ ਨੇ। ਇਸ ਤੋਂ ਬਾਅਦ ਹੈ ਜੀ ਵਾਕਬੋਧ। ਵਾਕਬੋਧ ਦੇ ਵਿੱਚੋਂ ਇਹਦੇ ਵਿੱਚ 5 ਟੌਪਿਕ ਨੇ ਤੇ ਅਕੋਰਡਿੰਗ ਟੂ ਮੀ ਮੈਂ ਤਾਂ ਇੱਕ ਇੱਕ ਕੁਐਸਚਨ ਕੇਰਾਂ ਕਰਤਾ, ਬਾਕੀ ਉਹਨਾਂ ਨੂੰ ਪਤਾ, ਠੀਕ ਹੈ, ਕਿਵੇਂ ਕਹਿਣਗੇ। ਇਸ ਤੇ ਇਹਦੇ ਵਿੱਚ ਕੀ ਆ, ਉਦੇਸ਼ ਤੇ ਵਿਧੇ ਦੇ ਵਿੱਚੋਂ ਇੱਕ ਕੁਐਸਚਨ ਆ ਸਕਦਾ, ਠੀਕ ਹੈ, ਵਾਕੰਸ਼ ਤੇ ਉਪਵਾਕ ਨਾਲ ਰਿਲੇਟਡ ਉਹ ਇੱਕ ਕੁਐਸਚਨ ਪੁੱਛ ਸਕਦੇ ਨੇ। ਪੰਜਾਬ ਵਿੱਚ ਵਾਕ ਵਿਉਂਤ, ਠੀਕ ਹੈ, ਇਹਦੇ ਨਾਲ ਰਿਲੇਟਡ ਇੱਕ ਕੁਐਸਚਨ ਜਾ ਸਕਦਾ। ਇਸ ਤੋਂ ਬਾਅਦ ਹੈ ਵਾਕਾਂ ਦੀ ਜੋ ਸ਼੍ਰੇਣੀ ਵੰਡ ਹੈ ਬਣਤਰ ਦੇ ਆਧਾਰ 'ਤੇ, ਉਹਦੇ 'ਚੋਂ ਇੱਕ ਪ੍ਰਸ਼ਨ ਜਾ ਸਕਦਾ ਤੇ ਕਾਰਜ ਦੇ ਆਧਾਰ 'ਤੇ ਇੱਕ ਪ੍ਰਸ਼ਨ ਜਾ ਸਕਦਾ। ਇਸ ਤੋਂ ਬਾਅਦ ਨੈਕਸਟ ਹੈ ਜੀ ਅਰਥਬੋਧ। ਅਰਥਬੋਧ ਦੇ ਵਿੱਚ ਬਹੁ ਅਰਥਕ ਸ਼ਬਦਾਂ ਦੇ ਵਿੱਚ ਇੱਕ ਪ੍ਰਸ਼ਨ ਜਾ ਸਕਦਾ, ਠੀਕ ਹੈ। ਇੱਕ ਇੱਕ ਪ੍ਰਸ਼ਨ ਤਾਂ ਮੈਨੂੰ ਮੇਰੇ ਅਕੋਰਡਿੰਗ ਚਾਰਾਂ ਦੇ ਵਿੱਚੋਂ ਹੀ ਜਾਣਗੇ। ਹੁਣ ਜਿਹੜਾ ਇੱਕ ਕੁਐਸਚਨ ਘਟਦਾ ਤਾਂ ਉਹ ਕਿਵੇਂ ਵੀ ਉਹ ਐਡਜਸਟ ਕਰ ਸਕਦੇ ਨੇ, ਕਿਸੇ ਦੇ ਵਿੱਚ ਵੀ ਐਡਜਸਟ ਕਰ ਸਕਦੇ ਨੇ। ਜਿਵੇਂ ਮੈਂ ਇੱਥੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦੇ ਵਿੱਚ 2 ਕੁਐਸਚਨ ਕਰਤੇ, ਠੀਕ ਹੈ, ਇਸ ਤਰ੍ਹਾਂ ਉਹ ਕਰ ਸਕਦੇ ਨੇ। ਇਸ ਤੋਂ ਬਾਅਦ ਨੈਕਸਟ ਹੈ ਜੀ ਫੁੱਟਕਲ ਟੌਪਿਕ ਦੇ ਵਿੱਚ, ਜਿਵੇਂ ਹੁਣ ਲਿੰਗ, ਵਚਨ ਅਤੇ ਪੁਰਖ, ਇਹਦੇ ਵਿੱਚ ਦੋ ਕੁਐਸਚਨ ਤਾਂ ਪੱਕਾ ਹੀ ਜਾਣਗੇ, ਠੀਕ ਹੈ। ਇਸ ਤੋਂ ਬਾਅਦ ਕਾਲ, ਵਾਚ ਤੇ ਕਿਰਿਆ, ਇਹਦੇ ਵਿੱਚ 3 ਪ੍ਰਸ਼ਨ ਜਾਣਗੇ, ਠੀਕ ਹੈ। ਫਿਰ ਆ ਜਾਂਦਾ ਜੀ ਮੁਹਾਵਰੇ ਤੇ ਅਖੌਂਤਾਂ, ਇਹਨਾਂ ਨੂੰ ਮੈਂ 5 ਕੁਐਸਚਨ 5 ਨੰਬਰ ਦਿੱਤੇ ਨੇ, ਠੀਕ ਹੈ, ਇਹਨਾਂ ਚੋਂ 5 ਕੁਐਸਚਨ। ਜਿਵੇਂ ਵਿਸ਼ਰਾਮ ਚਿੰਨ੍ਹ ਦੇ ਵਿੱਚੋਂ 1 ਜਾਂ 2 ਪ੍ਰਸ਼ਨ ਜਾ ਸਕਦੇ ਨੇ, ਠੀਕ ਹੈ, ਮੁਹਾਵਰੇ ਦੇ ਵਿੱਚੋਂ 2 ਪ੍ਰਸ਼ਨ ਜਾ ਸਕਦੇ ਨੇ ਤੇ ਅਖੌਂਤਾਂ ਦੇ ਵਿੱਚੋਂ ਵੀ 2 ਪ੍ਰਸ਼ਨ ਜਾ ਸਕਦੇ ਨੇ। ਪੰਜਾਬੀ ਸ਼ਬਦ ਜੋੜ ਦੇ ਪਹਿਲਾਂ ਮੈਂ ਇੱਥੇ 5 ਮਾਰਕਸ ਹੀ ਕੀਤੇ, ਹੋ ਸਕਦਾ ਵੀ 5 ਮਾਰਕਸ ਦਾ ਹੀ ਆ ਜੇ, ਨਹੀਂ ਅਕੋਰਡਿੰਗ ਟੂ ਮੀ ਮੈਕਸੀਮਮ 3 marks ਦਾ ਤਾਂ ਆ ਹੀ ਸਕਦਾ, ਠੀਕ ਹੈ। ਫਿਰ ਜਿਹੜੇ 2 ਨੰਬਰ ਨੇ ਜਾਂ ਫਿਰ 3 ਨੰਬਰ ਨੇ, ਹੋ ਸਕਦਾ 2 ਨੰਬਰ ਦਾ ਵੀ ਆਵੇ ਤਾਂ ਉਹ ਉੱਪਰ ਐਡਜਸਟ ਕਰਨਗੇ ਉਹ, ਜਿਵੇਂ ਇੱਕ ਕੁਐਸਚਨ ਦਾ ਪੁਰਖ ਦੇ ਵਿੱਚ ਐਡਜਸਟ ਕਰ ਸਕਦੇ ਨੇ, ਠੀਕ ਹੈ, ਇੱਕ ਵਿਸ਼ਰਾਮ ਚਿੰਨ੍ਹ ਵਾਲੇ ਟੌਪਿਕ ਦੇ ਵਿੱਚ ਐਡਜਸਟ ਕਰ ਸਕਦੇ ਨੇ। ਤਾਂ ਇਸ ਤਰ੍ਹਾਂ ਅਕੋਰਡਿੰਗ ਟੂ ਮੀ ਨੰਬਰਾਂ ਦੀ ਵੰਡ ਹੋ ਸਕਦੀ ਹੈ ਜੀ। ਇਹ ਮੈਂ ਆਪਣੇ ਅਕੋਰਡਿੰਗ ਤੁਹਾਨੂੰ ਦੱਸਿਆ।
ਤਾਂ ਇਹਦੇ ਤੋਂ ਤੁਹਾਨੂੰ ਕੀ ਪਤਾ ਚੱਲੇਗਾ ਵੀ ਜਦੋਂ ਤੁਸੀਂ ਕਿਸੇ ਵੀ ਟੋਪਿਕ ਨੂੰ ਪ੍ਰਪੇਅਰ ਕਰੋਗੇ ਤਾਂ ਤੁਹਾਡੇ ਮਾਇੰਡ ਦੇ ਵਿੱਚ ਇਹ ਚੀਜ਼ ਬਣ ਜਾਏਗੀ ਵੀ ਮੈਂ ਇਸ ਟੋਪਿਕ ਦੇ ਵਿੱਚੋਂ ਐਨੇ ਨੰਬਰ ਦਾ ਐਗਜ਼ਾਮ ਆ ਜੋ ਉਹ ਪ੍ਰਪੇਅਰ ਕਰਨਾ। ਠੀਕ ਹੈ, ਤਾਂ ਫਿਰ ਜਿਹੜੇ ਵੀ ਤੁਹਾਨੂੰ ਲੱਗਦਾ ਹੋਇਆ ਵੀ ਇੰਪੋਰਟੈਂਟ ਕੁਐਸਚਨਸ ਨੇ, ਤਾਂ ਉਹਨਾਂ ਨੂੰ ਤੁਸੀਂ ਧਿਆਨਪੂਰਵਕ ਦੇਖ ਲਓਗੇ ਤੇ ਇਹ ਤੁਹਾਡੇ ਕੌਨਫੀਡੈਂਸ ਨੂੰ ਕੀ ਕਰੇਗਾ? ਇਨਕਰੀਜ਼ ਕਰੇਗਾ। ਤਾਂ ਇਸ ਤਰ੍ਹਾਂ ਜੀ ਤੁਸੀਂ ਆਪਣੀ ਤਿਆਰੀ ਨੂੰ ਹੋਰ ਵਧੀਆ ਢੰਗ ਨਾਲ ਕਰ ਸਕਦੇ ਹੋ। ਠੀਕ ਹੈ ਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।